ਜੈ ਸ਼੍ਰੀ ਰਾਮ ਦੋਸਤੋ, ਮੈਂ ਰੋਹਿਤ ਵਰਮਾ ਸ਼ਿਵ ਸੈਨਾ ਪੰਜਾਬ ਵੱਲੋਂ ਸੁਖਬੀਰ ਸਿੰਘ ਬਾਦਲ ਜੀ ਦੇ ਉੱਤੇ ਹੋਏ ਹਮਲੇ ਦੀ ਕੜੀ ਨਿੰਦਾ ਕਰਦਾ ਤੇ ਪੰਜਾਬ ਸਰਕਾਰ ਨੂੰ ਖਾਸ ਕਰਕੇ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਮਸਲੇ ਹੋ ਰਹੇ ਆ, ਆਏ ਦਿਨ ਪੰਜਾਬ ਦੇ ਵਿੱਚ ਗੋਲੀ ਚੱਲਣਾ, ਕਤਲ ਕਰ ਦੇਣਾ ਕਿਸੇ ਨੂੰ, ਕਦੇ ਤਲਵਾਰਾਂ ਦੇ ਨਾਲ ਕਿਸੇ ਬੰਦੇ ਨੂੰ ਵੱਢ ਦੇਣਾ, ਮਤਲਬ ਧਰਮ ਦੇ ਨਾਂ ਤੇ ਜਿਹੜੀ ਗੁੰਡਾਗਰਦੀ ਹੋ ਰਹੀ ਆ, ਇਸ ਚੀਜ਼ ਨੂੰ ਨੱਥ ਪਾਈ ਜਾਵੇ। ਅੱਜ ਮੈਂ ਵੀਡੀਓ ਬਣਾ ਰਿਹਾ ਸਿਰਫ ਆਮ ਜਨਤਾ ਨੂੰ ਇੱਕ ਸਵਾਲ ਪੁੱਛਣ ਵਾਸਤੇ। ਜਦੋਂ ਤੋਂ ਹਮਲਾ ਹੁੰਦਾ ਕਿਸੇ ਹਿੰਦੂ ਲੀਡਰ ਦੇ ਉੱਤੇ, ਇਹੀ ਕੱਟੜਪੰਥੀ ਸਮਾਜ, ਸਿੱਖ ਸਮਾਜ ਨਹੀਂ, ਇਹੋ ਕੱਟੜਪੰਥੀ ਸਮਾਜ ਜਿਹੜੇ ਖਾਲਿਸਤਾਨੀ ਮਾਈਂਡਡ ਬੰਦੇ ਨੇ, ਕੁਛ ਆਪਣੇ ਆਪ ਨੂੰ ਜਥੇਦਾਰ ਕਹਿਣ ਵਾਲੇ ਬੰਦੇ, ਆਪਣੇ ਆਪ ਨੂੰ ਖਾਲਿਸਤਾਨ ਦੇ ਆਗੂ ਕਹਿਣ ਵਾਲੇ ਬੰਦੇ, ਜਦੋਂ ਕਿਸੇ ਹਿੰਦੂ ਲੀਡਰ ਉੱਤੇ ਹਮਲਾ ਹੁੰਦਾ ਤੇ ਹਮਲਾ ਕਰਨ ਵਾਲੇ ਨੂੰ ਖੁੱਲ੍ਹ ਕੇ ਪ੍ਰਮੋਟ ਕੀਤਾ ਜਾਂਦਾ, ਉਹਨੂੰ ਫੰਡਿੰਗ ਕੀਤੀ ਜਾਂਦੀ ਆ, ਉਹਨੂੰ ਸਨਮਾਨਿਤ ਕੀਤਾ ਜਾਂਦਾ, ਕੌਮ ਦਾ ਯੋਧਾ, ਕੌਮ ਦਾ ਹੀਰਾ ਕਹਿ ਕੇ ਖੁੱਲ੍ਹ ਕੇ ਉਹਨੂੰ ਪ੍ਰਮੋਟ ਕੀਤਾ ਜਾਂਦਾ। ਤੇ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹਨੂੰ ਇਹ ਦਿਖਾਇਆ ਜਾਂਦਾ ਕਿ ਇਸ ਨੇ ਕੌਮ ਵਾਸਤੇ ਕਿੱਡਾ ਵੱਡਾ ਕੰਮ ਕੀਤਾ, ਵੀ ਤੁਸੀਂ ਵੀ ਇਹ ਕੁਛ ਕਰੋ। ਮਤਲਬ ਕਿਸੇ ਦੇ ਕੀਤੇ ਗਏ ਕਤਲ ਨੂੰ, ਕਾਤਲ ਨੂੰ ਇਸ ਹਿਸਾਬ ਨਾਲ ਪ੍ਰਮੋਟ ਕੀਤਾ ਜਾਂਦਾ, ਲੋਕਾਂ ਨੂੰ ਇਹ ਦਿਖਾਇਆ ਜਾਂਦਾ ਕਿ ਤੁਸੀਂ ਵੀ ਇਸ ਰਸਤੇ ਉੱਤੇ ਚੱਲੋ ਤੇ ਦੇਖੋ ਕੌਮ ਤੁਹਾਨੂੰ ਕਿਸ ਤਰ੍ਹਾਂ ਸਿਰ ਤੇ ਚੱਕਦੀ ਹੈ। ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਹਮਲਾ ਹੋਇਆ, ਗੋਲੀ ਚੱਲੀ, ਚਲੋ ਪਰਮਾਤਮਾ ਦੀ ਕਿਰਪਾ ਉਹਨਾਂ ਦਾ ਬਚਾਅ ਹੋ ਗਿਆ। ਕੀ ਇੱਥੇ ਵੀ ਇਹ ਲੋਕ ਹਮਲਾ ਕਰਨ ਵਾਲੇ ਵਿਅਕਤੀ ਨੂੰ ਕੌਮ ਦਾ ਯੋਧਾ ਜਾਂ ਕੌਮ ਦਾ ਹੀਰਾ ਐਲਾਨਣਗੇ? ਅਕਾਲੀ ਦਲ ਪਾਰਟੀ ਨੇ ਪੰਜਾਬ ਵਾਸਤੇ ਆਪਣੀ ਸਰਕਾਰ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਜਿਸ ਟਾਈਮ ਪ੍ਰਕਾਸ਼ ਸਿੰਘ ਬਾਦਲ ਸੀਗੇ। ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਕਾਂਗਰਸ ਨਾਲੋਂ ਕਈ ਗੁਣਾ ਅੱਛੀ ਪਾਰਟੀ ਰਹੀ ਹੈ। ਪਰ ਕੁਝ ਸਮੇਂ ਤੋਂ, ਕੁਝ ਕੁ ਸਾਲਾਂ ਤੋਂ ਬਾਅਦ, ਜਾਂ ਕਹਿ ਲਓ ਕਿ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ, ਇਹਨਾਂ ਲੋਕਾਂ ਨੇ ਵੀ ਖਾਲਿਸਤਾਨ ਨੂੰ ਕਿਤੇ ਨਾ ਕਿਤੇ ਸਮਰਥਨ ਦੇਣਾ ਸ਼ੁਰੂ ਕਰ ਦਿੱਤਾ ਸੀ।
ਜਿਹਦੇ ਕਰਕੇ ਪੰਜਾਬ ਦਾ ਹਿੰਦੂ ਸਮਾਜ ਜਿਹੜਾ ਸੀ ਉਹ ਇਹਨਾਂ ਲੋਕਾਂ ਤੋਂ ਨਾਰਾਜ਼ ਸੀ। ਤੇ ਅੱਜ ਪਾਰਟੀ ਦੀ ਕੰਡੀਸ਼ਨ ਕੀ ਹੈ, ਉਹ ਤੁਹਾਡੇ ਸਭ ਦੇ ਸਾਹਮਣੇ ਹੈ। ਸੁਖਬੀਰ ਸਿੰਘ ਬਾਦਲ ਜੀ ਨੂੰ ਇੱਕ ਗੱਲ ਤਾਂ ਸਮਝ ਆ ਗਈ ਹੋਏਗੀ ਕਿ ਸੱਪ ਨੂੰ ਕਿੰਨਾ ਵੀ ਦੁੱਧ ਪਿਆਓ, ਉਹ ਆਪਣੀ ਫਿਤਰਤ ਨਹੀਂ ਛੱਡਦਾ। ਜਦੋਂ ਕਿਤੇ ਵੀ ਉਹਨੂੰ ਮੌਕਾ ਮਿਲੇਗਾ, ਉਹ ਡੱਸੇਗਾ ਜ਼ਰੂਰ। ਸੋ ਫੇਰ ਮੇਰਾ ਉਹ ਸਵਾਲ ਹੈ ਕਿ ਇਹ ਕੱਟੜਪੰਥੀ ਲੋਕ ਜਿਹੜੇ ਕਿਸੇ ਨੂੰ ਵੀ ਕੌਮ ਦਾ ਯੋਧਾ ਜਾਂ ਹੀਰਾ ਐਲਾਨ ਦਿੰਦੇ ਨੇ, ਉਹਦੇ ਗਲ 'ਚ ਤਮਗਾ ਪਾ ਦਿੰਦੇ ਨੇ, ਇੱਕ ਮੈਡਲ ਤਿਆਰ ਕਰਕੇ ਉਹਦੇ ਗਲ ਵਿੱਚ ਪਾ ਦਿੱਤਾ ਜਾਂਦਾ, ਉਹਨੂੰ ਫੰਡਿੰਗ ਕੀਤੀ ਜਾਂਦੀ ਆ, ਕੀ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਵਿਅਕਤੀ ਨੂੰ ਵੀ ਇਹ ਲੋਕ ਇਸ ਤਰ੍ਹਾਂ ਦੇ ਮੈਡਲ ਨਾਲ ਨਵਾਜਣਗੇ, ਉਹਨੂੰ ਵੀ ਪ੍ਰਮੋਟ ਕਰਨਗੇ? ਜੈ ਸ਼੍ਰੀ ਰਾਮ।